ਪੰਜ ਪਿਆਰਿਆਂ ਦੇ ਨਾਮ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
Very good. ਤੇ ਅਸ਼ਮੀਤ, ਇਹ ਚਾਰ ਸਾਹਿਬਜ਼ਾਦਿਆਂ ਦੇ ਨਾਂ ਕਿਹੜੇ ਸੀ?
ਚਾਰ ਸਾਹਿਬਜ਼ਾਦਿਆਂ ਦੇ ਨਾਮ: ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂ, ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀਗੇ?
ਚਮਕੌਰ ਦੀ ਗੜ੍ਹੀ।
ਚਮਕੌਰ ਦੀ ਗੜ੍ਹੀ 'ਚ, ਵੈਰੀ ਗੁੱਡ। ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਆ?
ਸਰਹੰਦ।
Sirhind Sahib, very good, very good.
ਪੰਜ ਕਕਾਰਾਂ ਦੇ ਨਾਮ: ਕੱਕਾ ਕੇਸ, ਕੱਕਾ ਕੰਘਾ, ਕੱਕਾ ਕੜਾ, ਕੱਕਾ ਕਿਰਪਾਨ, ਕੱਕਾ ਕਛਹਿਰਾ। ਦਸਾਂ ਪਾਤਸ਼ਾਹੀਆਂ ਦੇ ਨਾਮ।
ਜੀ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਰਾਏ ਜੀ, ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ,
ਜੀ। ਦਸਵੀਂ।
ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਾਹ, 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 ਕਿਆ ਬਾਤ ਹੈ। ਸੰਗਤ ਜੀ, ਇਸ ਵੇਲੇ ਮੇਰੇ ਨਾਲ ਗੁੜੀਆ ਅਸ਼ਮੀਤ ਜੀ ਮੌਜੂਦ ਨੇ ਤੇ ਅਸ਼ਮੀਤ ਸਾਨੂੰ ਇੱਕ ਕਵਿਤਾ ਸੁਣਾਏਗੀ। ਕਿਹੜੀ ਕਵਿਤਾ ਸੁਣਾਉਣੀ ਅਸ਼ਮੀਤ ਨੇ?
ਅਸੀਂ ਹਾਂ ਕਲਗੀਧਰ।
ਹਾਂ, ਚਲੋ ਸੁਣਾ ਦਿਓ ਫਿਰ।
ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ, ਖੰਡੇ ਦਾ ਅਸੀਂ ਅੰਮ੍ਰਿਤ ਛਕਿਆ, ਜਿਸ ਦਾ ਅੰਤ ਨ ਜਾਈ ਲਖਿਆ। ਕੜਾ ਕਛਹਿਰਾ ਤੇ ਕਿਰਪਾਨ, ਜੋ ਕਿ ਸਿੱਖੀ ਦੀ ਏ ਸ਼ਾਨ। ਕੰਘਾ ਰੱਖ ਕੇ ਸਾਹ ਵਿਚਕਾਰ, ਕਰੀਏ ਕੇਸਾਂ ਦਾ ਸਤਿਕਾਰ। ਬਾਣੀ ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ। ਅੰਮ੍ਰਿਤ ਵੇਲੇ ਉੱਠ ਕੇ ਤੜਕੇ, ਜਪੁਜੀ ਜਾਪ ਸਵਈਏ ਪੜ੍ਹ ਕੇ। ਸ਼ਾਮੀਂ ਸੋਦਰ ਦਾ ਪਾਠ, ਸੋਹਿਲਾ ਬਾਣੀ ਪੜ੍ਹੀਏ ਰਾਤ। ਸਾਡਾ ਧਰਮ ਹੈ ਸਭ ਤੋਂ ਨਿਆਰਾ, ਖੂਨੀ ਜਿਸ ਦਾ ਇਤਿਹਾਸ ਪਿਆਰਾ। ਗੁਰਮੁਖ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ। ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਅਸ਼ਮੀਤ, ਪੰਜਾਂ ਪਿਆਰਿਆਂ ਦੇ ਨਾਂ ਪਤਾ? ਹੱਥ ਥੱਲੇ ਕਰ ਲਓ, ਹੱਥ ਥੱਲੇ। ਹੁਣ ਬੋਲੋ, ਪੰਜਾਂ ਪਿਆਰਿਆਂ ਦੇ ਨਾਂ ਦੱਸ ਦਿਓ।
ਪੰਜ ਪਿਆਰਿਆਂ ਦੇ ਨਾਮ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
Very good. ਤੇ ਅਸ਼ਮੀਤ, ਇਹ ਚਾਰ ਸਾਹਿਬਜ਼ਾਦਿਆਂ ਦੇ ਨਾਂ ਕਿਹੜੇ ਸੀ?
ਚਾਰ ਸਾਹਿਬਜ਼ਾਦਿਆਂ ਦੇ ਨਾਮ: ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂ, ਤੇ ਜਿਹੜੇ ਵੱਡੇ ਸਾਹਿਬਜ਼ਾਦੇ ਸੀ ਉਹਨਾਂ ਦੇ ਨਾਂ, ਵੱਡੇ ਸਾਹਿਬਜ਼ਾਦਿਆਂ ਦੇ ਪਤਾ ਕਿ ਚੌਂ ਦੇ ਇਕੱਠੇ ਪਤਾ? ਚਲੋ ਆਪਾਂ ਇਹ ਦੱਸੋ ਵੀ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀਗੇ? ਜਿਹੜੀ ਲੜਾਈ ਹੋਈ ਹੈ, ਲੜਾਈ ਕਿਹੜੇ ਸ਼ਹਿਰ 'ਚ ਹੋਈ ਪਤਾ?
ਚਮਕੌਰ ਦੀ ਗੜ੍ਹੀ।
ਚਮਕੌਰ ਦੀ ਗੜ੍ਹੀ 'ਚ, ਵੈਰੀ ਗੁੱਡ। ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਕਿੱਥੇ ਖਿਲਾਰਿਆ ਗਿਆ ਸੀਗਾ? ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਆ?
ਸਰਹੰਦ।
Sirhind Sahib, very good, very good. ਅੱਛਾ ਬੇਟਾ, ਪੰਜ ਕਕਾਰਾਂ ਦੇ ਨਾਂ ਪਤਾ? ਹਾਂ, ਦੱਸ ਦਿਓ ਫਿਰ।
ਪੰਜ ਕਕਾਰਾਂ ਦੇ ਨਾਮ: ਕੱਕਾ ਕੇਸ, ਕੱਕਾ ਕੰਘਾ, ਕੱਕਾ ਕੜਾ, ਕੱਕਾ ਕਿਰਪਾਨ, ਕੱਕਾ ਕਛਹਿਰਾ।
ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਕਿੰਨੇ ਨੇ?
1430।
1430। ਤੇ 10 ਗੁਰੂ ਸਾਹਿਬਾਨਾਂ ਦੇ ਨਾਂ ਆਉਂਦੇ ਆ? ਦੱਸ ਦਿਓ ਫਿਰ 10 ਗੁਰੂ ਸਾਹਿਬਾਨਾਂ ਦਾ।
ਦਸਾਂ ਪਾਤਸ਼ਾਹੀਆਂ ਦੇ ਨਾਮ।
ਜੀ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਰਾਏ ਜੀ, ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ,
ਜੀ। ਦਸਵੀਂ।
ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਾਹ, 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 ਕਿਆ ਬਾਤ ਹੈ। ਤੇ ਅਸ਼ਮੀਤ, ਇੱਕ ਚੀਜ਼ ਆਪਾਂ ਹੋਰ ਪੁੱਛੀਏ, ਕਕਾਰਾਂ ਦੇ ਨਾਂ ਦੱਸ ਦਿੱਤੇ, ਸ਼ਬਦ ਕਿਹੜਾ ਆਉਂਦਾ? ਚੱਲ ਸ਼ਬਦ ਸੁਣਾ ਦਿਓ।
ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਦੀ ਬਖਨਾ ਮਨ ਦੇ ਤਾਰੀ ਰੇ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰ ਤਾਰੀ ਰੇ, ਰੰਗ ਰੰਗੀ ਕਰ ਤਾਰੀ ਦੇ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਹੈ ਗੁੜੀਆ ਅਸ਼ਮੀਤ ਜੀ, ਤੇ ਅਸ਼ਮੀਤ ਜੀ ਕੋਲ ਜਾਣਕਾਰੀ ਬਹੁਤ ਹੈ, ਪਰ ਕਈ ਵਾਰੀ ਬੱਚੇ ਜਿਹੜੇ ਕੈਮਰਾ ਦੇਖ ਕੇ ਘਬਰਾ ਜਾਂਦੇ ਆ। ਸੋ ਸੰਗਤ ਜੀ, ਸਾਡੀ ਕੋਸ਼ਿਸ਼ ਇਹੀ ਹੈ ਕਿ ਇਸ ਬੱਚੀ ਵੱਲੇ ਵੇਖ ਕੇ ਕੁਝ ਹੋਰ ਬੱਚੇ ਵੀ ਗੁਰਬਾਣੀ ਦੇ ਨਾਲ ਜੁੜ ਸਕਣ। ਤੇ ਜੇ ਤੁਹਾਡਾ ਬੱਚਾ ਵੀ ਗੁਰਬਾਣੀ ਸੁਣਾਉਂਦਾ ਹੈ, ਤੁਸੀਂ ਸਾਡੇ ਇਸ ਵੀਡੀਓ ਥੱਲੇ ਕਮੈਂਟ ਕਰੋ, ਅਸੀਂ ਤੁਹਾਡੇ ਬੱਚੇ ਨੂੰ ਵੀ ਲੋਕਾਂ ਸਾਹਮਣੇ ਪੇਸ਼ ਕਰਾਂਗੇ, ਤਾਂ ਜੋ ਅਸੀਂ ਆਉਣ ਵਾਲੀ ਪਨੀਰੀ ਜਿਹੜੀ ਆ ਉਹਨੂੰ ਗੁਰੂ ਕੀ ਸਿੱਖੀ ਦੇ ਨਾਲ ਜੋੜ ਸਕੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਫਤਿਹ ਬੁਲਾ ਦਈਏ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।